ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਿਛਲੇ ਸਮੇਂ ਚ ਵੀ ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੁਣ ਵੀ ਇੱਕ ਬੜੀ ਅੱਛੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਦੋ ਕੇਸਾਂ ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹੀਰੋਇਨ ਮਿਲੀ ਹੈ ਤੇ ਕਾਲ ਟੋ ਕਾਰਤ ਕੁਝ ਡਰਗ ਮੰਨੀ ਹੈ ਇਹਦੇ ਚ ਜਿਹੜਾ ਪਹਿਲਾ ਕੇਸ 58 ਨੰਬਰ ਛਾਡੇ ਦਾ ਉਹਦੇ ਚ ਮੈਨੂੰ ਦੱਸਿਆ ਚੋਂ ਨਾ ਕਿ ਦਿਲ ਤਲਵਿੰਦਰ ਟਿੰਡੂ ਫੜਿਆ ਸੀ ਕਿ 1 ਕਿਲੋ 12 ਗ੍ਰਾਮ ਫੜੀ ਗਈ ਸੀ थाना ਘਰਿੰਡੇ ਦਾ ਰਹਿਣ ਵਾਲਾ ਸੀਗਾ ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ ਉਹਦੇ ਵਿੱਚ ਸਾਡੇ ਇਨਸਪੈਕਟਰ ਸੀਆਈਏ ਜਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ ਅੰਡਰ ਸੁਪਰਵੀਜ਼ਨ ਆਫ ਡੀਸੀਪੀ ਡੀ ਸਾਹਿਬ ਦਿਗਵਿੰਦਰ ਸਿੰਘ ਸਾਡੇ ਜਿਹੜੇ ਹੈਗੇ ਨੇ ਡੀਸੀਪੀ ਇਨਵੈਸਟੀਗੇਸ਼ਨ ਜਗਤਵਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਇਹ ਦੋਨੋਂ ਕੇਸਾਂ ਦੀ ਜਿਹੜੀ ਸੁਪਰਵੀਜ਼ਨ ਕਰ ਰਹੀ ਸੀ ਰਵਿੰਦਰਪਾਲ ਜੀ ਸਾਡੇ ਡੀਸੀਪਲ ਇਨਵੈਸਟੀਗੇਸ਼ਨ ਔਰ ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲ ਜੀ ਕੀ ਸਾਡੇ ਏਡੀਸੀਪੀ ਬੰਨ ਤੇ ਵਿਸ਼ਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ اسلام آباد ਜਿਹੜਾ ਪਹਿਲਾ ਕੇਸ ਹੈ ਸੀਆਈਏ ਵਾਲਾ ਉਹਦੇ ਚ ਇਹ ਤਲਵਿੰਦਰ ਤੋਂ ਬਾਅਦ ਅਕਿਊਜ਼ ਸੁਖਦੇਵ ਨੂੰ ਅਸੀਂ ਫੜਿਆ ਉਹਨੂੰ ਨਾਮਿਨੇਟ ਕੀਤਾ ਸੀ ਉਹਦੇ ਤੋਂ 2 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਇਹਦੇ ਚੇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈ residense ਬਦਲੀ ਹੈ। ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾਂ ਉਹਨਾਂ ਚ ਆਪਣੀ ਰਹਿਸ਼ ਚੇਂਜ ਕਰਦਾ ਰਿਹਾ। ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦਿਸ ਸੀਗਾ। ਉਸ ਤੋਂ ਬਾਅਦ ਪਿੰਡ ਅਵਾਨ ਵਸਾਉ ਵਸੂ ਇਹ ਹੁਣ ਤਨਵਾਖੁਰਦ पीएस ਕਰੰਡਾ ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰਾਇਸ਼ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ ਇਹ ਇਹ ਕਾਫੀ ਦੇਰ ਤੋਂ ਇਹ ਕੰਮ ਇਹਦੇ ਦਸਣ ਮੁਤਾਬਕ ਜਿਹੜੇ ਮੋਡਲੀ ਪੁੱਛ ਕੇ ਆਇਆ ਕਿ ਇਹ ਕੰਮ ਕਰ ਰਿਹਾ ਹੈ ਇਹ ਇਹ ਜਿਹੜੇ ਬੰਦੇ ਦੀ 28 ਸਾਲ ਦੀ ਇਹ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਮਾਰਡਰ ਦੇ ਉੱਤੇ ਰਹਿਣ ਕਰਕੇ ਨੇ ਆਪਣੇ ਨੈਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ ਉਹ ਚੇਫ ਡਰਗ ਟ੍ਰੇਡ ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅਜ ਤੱਕ ਇਹ ਆਪਾਂ ਦੀ ਪ੍ਰੀਵਿਅਸ ਹਿਸਟਰੀ ਦੇਖੀਏ ਦੇਖੋ ਆ ਕੋਈ ਪੁਰਾਣਾ ਕੇਸ ਨਹੀਂ ਹੈ ਪਰ ਕਾਫੀ ਦੇਰ ਤੋਂ ਕਰ ਰਿਹਾ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ ਦੂਸਰਾ ਇਹਦਾ ਕੇਸ ਹੈ ਉਹਦੇ ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ اسلامਾਬਾਦ ਪੁਲਿਸ ਸਟੇਸ਼ਨ ਦੇ ਅੰਦਰ ਦਾ ਜਿਹੜਾ ਪਰਚਾ ਦਰਜ ਹੋਇਆ ਹੈ ਮਨਪ੍ਰੀਤ ਅਲੀਸ ਗੋਰਾ ਇਹ ਫੜਿਆ ਗਿਆ ਮੇਂ ਜਿਹੜਾ ਚੁਸਡ ਹੈ ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ ਇਸ ਕੇਸ ਦੇ ਵਿੱਚ 1 ਕਿਲੋ ਤੋਂ 50 ਗ੍ਰਾਮ ਰਿਕਵਰੀ ਹੋਈ ਹੈ ਨਾਲ ਇਹਦੇ ਆਲਟੋ ਕਾਰ ਵੀ ਫੜੀ ਗਈ ਹੈ ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛੇ ਜਿੱਥੋਂ ਇਹ ਗੱਲ ਸਾਹਮਣੇ ਆਈ ਇਹਦਾ ਨਾਂ ਸਕਾ ਮਾਮਾ ਹੈ ਗੋਪਾਲ ਸਿੰਘ ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਮਤਾਰਨ ਦਾ ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਆ ਬਾਰਡਰ ਦੇ ਨੇੜੇ ਔਰ ਉਹ ਹਰੀਕੇ ਦਾ ਵੈਸੇ ਪਿੱਛੋ ਰਹਿਣ ਵਾਲਾ ਗਪਾਲ ਸਿੰਘ ਪਰ ਹੁਣ ਰਾਜਸਥਾਨ ਚ ਰਹਿ ਰਿਹਾ ਬੇਸਿਕਲੀ ਗਪਾਲ ਸਿੰਘ ਹੀ ਮਾਸਟਰਮਾਈਂਡ ਚ ਉੱਪਰ ਆਇਆ ਇਸ ਇਨਵੈਸਟੀਗੇਸ਼ਨ ਚ ਉਹਦੇ ਬਾਅਦ ਪਾਕਿਸਤਾਨ ਨਾਲ ਸੰਬੰਧ ਸੀ ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਜਾਂ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਉਹਨਾਂ ਨੂੰ ਫਿਰ ਇਹ ਜਾ ਕੇ ਕਨਸਾਈਨਮੈਂਟ ਚੁੱਕ ਕੇ ਤੇ ਅੱਗੇ ਦਿੰਦੇ ਸੀਗੇ ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅਮਰਤਪਾਲ ਸਿੰਘ ਇਲੀਅਸ ਪਾਲ ਇਹ ਵੀ ਸੇਮ ਪਿੰਡ ਦਾ ਤਲੀਰੀ ਪਿੰਡ ਹੈ ਤਾਰਾ ਖਾਲ ਦਾ ਤਰਨਤਾਰਨ ਦੇ ਵਿੱਚ ਦੋਨਾਂ ਦਾ ਇਹ ਦੁਬਈ ਤੋਂ ਵਾਪਸ ਆਇਆ ਜਿਹੜਾ ਅਮਰਤਪਾਲ ਹੈ ਤੇ ਅਮਰਤਪਾਲ ਦੇ ਸਬੰਧ ਇੱਕ ਭਾਰਤ ਇਲੀਅਸ ਪਾਲੋ ਹੈ ਇਹ ਪੀਐਸ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਇਹ ਕਾਫੀ ਐਕਟਿਵ ਸਮਗਲਰ ਹੈ ਜੋ ਦੀ ਪੁੱਛਗਿੱਛ ਪਤਾ ਲੱਗਿਆ ਔਰ ਕਾਫੀ ਸਮੇਂ ਤੋਂ ਇਹ ਕਨਸਾਈਨਮੈਂਟਸ ਪਾਕਿਸਤਾਨ ਦੇ ਥਰੂ ਇਹੜੇ ਅਮਰਤਪਾਲ ਨੂੰ ਵਰਤਦਾ ਸੀਗਾ ਅਮਰਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ ਚਾਹੇ ਇਹਨਾਂ ਦੇ ਜਿਹੜੇ ਸੋਰਸ ਡਿਫਰੈਂਟ ਸੀਗੇ ਬਟ ਇਹ ਯੂਜ਼ ਟੂ ਕਲੈਕਟ ਦੀ ਕਨਸਾਈਨਮੈਂਟ ਇਕੱਠੇ ਹੋ ਕੇ ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀ ਪੇਲੀਅਸ ਲੱਭਾ ਇਹ ਵੀ ਖਾਲੜਾ ਦੇ ਥਾਣੇ ਦੇ ਵਿੱਚ ਹੀ ਤਰਨਤਰਨ ਦਾ ਹੀ ਰਹਿਣ ਵਾਲਾ ਹਰਪਾਲ ਪਾਲਾ ਇਹ ਵੀ ਖਾਲੜਾ ਤਰਨਤਰਨ ਦਾ ਹੀ ਰਹਿਣ ਵਾਲਾ ਇਨਾਂ ਦੇ ਖਿਲਾਫ ਜਿਹੜੇ ਪੁਰਾਣੇ ਕਿਸ ਜਸਵਾਏ ਅਬਦਪਾਲ ਦੇ ਤੇ ਮੰਤਰੀ ਦੇ ਉਹਨਾਂ ਦੋ ਜਿਆ ਦੇ ਨਹੀਂ ਹੈਗੇ ਤੇ ਇਹਨਾਂ ਦੀ ਜਿਹੜੀ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ ਆ ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਜਿਆ ਕਦੇ ਬੰਬੀ ਤੇ ਲੈ ਆਏ ਕਦੇ ਕਿਤੇ ਲੋਕੇਸ਼ਨ ਦੇ ਦਿੱਤੀ ਭਾਰਤਪਾਲੋ ਜਿਹੜਾ ਹੈਗਾ ਉਹ ਬੇਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ ਤੇ ਉੱਥੋਂ ਇਹਦਾ ਮਾਮਾ ਜਿਹੜਾ ਕੋਪਾਲ ਸਿੰਘ ਸੋ ਇਹਦੇ ਚ ਉਹ ਬੰਦੇ ਸਾਨੂੰ ਚਾਹੀਦੇ ਇੱਕ ਗੋਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ ਤੇ ਭਾਰਤ ਜਿਹੜਾ ਕਿ ਕਾਫੀ ਕੇਸਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵੌਂਟਡ ਹੈ ਸੋ ਇਹਦੇ ਤੇ ਜਿਹੜਾ ਮੇਨ ਅੱਗੇ ਬੈਕਵਰਡ ਫੋਰਵਰਡ ਲਿੰਕ ਹੈ ਤੇ ਡਰਗ ਐਂਗਲ ਜਿਹੜਾ ਰਹਿੰਦਾ ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਅੱਛੀ ਕਾਰਗੁਜ਼ਾਰੀ ਹੈ ਰੈੱਡ ਫਰੰਟ ਤੇ ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ ਪਾਣੀ ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ 100 ਗ੍ਰਾਮ ਹੀਰੋਇਨ ਫੜੀ ਗਈ। ਸਰ ਹੋਰ ਵੀ ਲੋਕ ਮਿਲੇ ਰਣ ਉਹ ਜਿੱਦਾਂ ਡੱਗਾ ਹੁੰਦਾ ਸਰ ਆਸਪਤਾਨ। ਬਣੀ ਕਾਫੀ ਦੇ ਮਤਲਬ ਉਹਦੇ ਜਿਹੜਾ ਮਾਮੇ ਤੋਂ ਕਾਫੀ ਗੱਲਾਂ ਕਲੀਅਰ ਹੋ ਗਈਆਂ ਔਰ ਜਿਹੜਾ ਭਾਰਤ ਹੈ ਉਹ ਵੀ ਬੜਾ ਇੰਪੋਰਟੈਂਟ ਹੈ ਔਰ ਪਤਾ ਲੱਗਿਆ ਸਾਡੀ ਟੀਮ ਜਿਹੜੀ ਉਹਨੂੰ ਇਨਵੈਸਟੀਗੇਸ਼ਨ ਜਿਹੜੀ ਉੱਥੇ ਗਈ ਹੈ ਕਾਫੀ ਐਕਟਿਵਲੀ ਕੰਮ ਕਰ ਰਹੀ ਹੈ ਉਹ ਬਾਰਡਰ ਦੇ ਉੱਤੇ। ਸੋ ਦਿੱਤੇ ਅਸੀਂ ਸਾਰਾ ਕਨਸੈਂਟਰੇਟ ਕਰਕੇ ਇਹਨਾਂ ਦੋਨਾਂ ਨੂੰ ਫੜਾਂਗੇ। ਸਾਡੇ ਤੋਂ ਨਵਾਂ ਬੋਲ ਰਿਹਾ ਜਿਸ ਤਰ੍ਹਾਂ ਦਾ ਤਸਰੀ ਹੈ। ਨਹੀਂ ਇਹ ਨਹੀਂ ਆਪਾਂ ਕਹਿ ਸਕਦੇ ਪਰ ਬੰਦਾ ਇੱਥੇ ਬੈਠਾ ਹੁੰਦਾ ਹੋਣਾ। ਇਹ ਲਿੰਕ ਦਾ ਕੋਈ ਵੀ ਪੈਦਾ ਕਰ ਸਕਦਾ ਹੈ। ਅੱਜ ਕੱਲ ਤੁਹਾਨੂੰ ਪਤਾ ਹੈ ਇੰਟਰਨੈਟ, ਸਾਈਬਰ ਸਪੇਸ ਇੰਨੀ ਵਾਈਡਸ, ਵਾਸਟ ਹੈ ਪਰ ਲੋਨ ਨਹੀਂ ਵੀ ਕਮਰਸਰ ਬੈਠ ਕੇ ਕਰੋ ਕਿਤੇ ਵੀ ਕਰ ਸਕਦੇ ਆਪਾਂ। ਸਰ ਇੱਕ ਦੂਸਰੇ ਨਾਲ ਇਸ ਤਰ੍ਹਾਂ ਨਹੀਂ ਕਿਸ ਤਰ੍ਹਾਂ ਨਹੀਂ ਹੋ ਜਾਏ। ਦੇਖੋ ਜਿਹੜੇ ਪਹਿਲਾ ਕੇਸ ਹੋ ਉਹ ਤੋਂ ਡਿਫਰੈਂਟ ਹੈ। ਤਲਵਿੰਦਰ ਤੋਂ 1 ਕਿਲੋ ਪਹਿਲਾਂ ਫੜੀ ਸੀ ਆਈਏ ਸਟਾਫ ਨੇ 12 ਗ੍ਰਾਮ 2 ਕਿਲੋ ਹੁਣ ਫੜੀ ਗਈ। ਸੋਹਦੇਵ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਨਾਲਾ ਪਾਉਂਡਰ ਤੇ ਹੋਰ ਇਹਦੇ ਤਿੰਨ ਪਿੰਡ ਬੱਲਦਾ ਰਿਹਾ ਉਹ ਤਾਂ ਬਿਲਕੁਲ ਮੋਡੂਲਲੀ ਡਿਫਰੈਂਟ ਹੈਗਾ ਜਿਹੜਾ ਲੱਗ ਉਹਦਾ ਨੈਟਵਰਕ ਹੈ ਜਿਹੜੇ ਚਾਰ ਬੰਦੇ ਦੂਜੇ ਆ ਮਨਪ੍ਰੀਤ ਕੋਰਾ ਅਮਰਤਾਲ ਲਵਦੀਪ ਤੇ ਹਰਪਾਲ ਇਹ ਡਿਫਰੈਂਟ ਮੋਡੂਲ ਹੈ ਜਿਹਨੂੰ ਕੋ ਗੋਪਾਲ ਦਾ ਮਾਮਾ ਮਨਪ੍ਰੀਤ ਦਾ ਅਮਰਤਪਾਲ ਦਾ ਨਮੀਨ ਜਿਹੜਾ ਪਿੱਛੋਂ ਕੰਟਰੋਲ ਕਰਦਾ ਉਹ ਜਿਹੜਾ ਹੈਗਾ ਭਰਤ ਸੋ ਬੇਸਿਕਲੀ ਜਿਹੜੇ ਦੋਨੋਂ ਕੇਸਾਂ ਦੇ ਵਿੱਚ ਕੱਲ ਸਿਮਿਲਰਿਟੀ ਇਹ ਆਈ ਹੈ ਇਹ ਬਾਰਡਰ ਦੀ ਪ੍ਰੋਕਸੀਮਿਟੀ ਦਾ ਫੈਸਲਾ ਹੈ ਜਿਹਦੇ ਖੇਤ ਉੱਤੇ ਨੇ ਬੰਬੀਆਂ ਉੱਤੇ ਨੇ ਲੈਟਲੀ ਉੱਤੇ ਉਹਨਾਂ ਨੂੰ ਜਦੋਂ ਲੋਕੇਸ਼ਨ ਆ ਜਾਂਦੀ ਹੈ ਕਨਸਾਈਨਮੈਂਟ ਟੁਕਣੀ ਤੇ ਲੁਕੋਣੀ ਸੌਖੀ ਹੈ ਸਾਰੇ ਤੇ ਗਰੋਨ ਨਹੀਂ ਪਤਾ ਜੇ ਡੌਂਟ ਨਹੀਂ ਆ ਰਹੀਆਂ ਸਾਰੀਆਂ ਜੀ ਸਾਰੀਆਂ ਜੀ ਔਰ ਇਹ ਜਿਹੜਾ ਸੁਖਦੇਵ ਦਾ ਤਾਂ ਤੁਹਾਨੂੰ ਮੈਂ ਮੋਟਰ ਸਪਰਿੰਟ ਹੀ ਦੱਸਿਆ ਵੀ ਤਿੰਨ ਘਰ ਬਦਲ ਚੁੱਕਿਆ ਤਿੰਨ ਪਿੰਡ ਚੇਂਜ ਕਰਦੇ ਕਰ ਦਿੱਤੇ ਉਹ ਕਿਸੇ ਦੇ ਧਿਆਨ ਚ ਹੀ ਨਹੀਂ ਆਇਆ ਪ੍ਰੀਵियस ਕੇਸ ਜੇ ਆਪਾਂ ਹਿਸਟਰੀ ਦੇਖੀ ਮਿਲ ਪਿੰਡ ਹੀ ਬਦਲ ਦਿੰਦਾ ਹੈ ਹਾਂ ਜੀ ਤਿੰਨ ਪਿੰਡ ਬਦਲਤੇ ਨਾ ਜਗਦੇਵ ਖੋਰ ਆਵਾਵਾਸੂ ਤੈਨੂੰ ਆਖੁਰ ਤੋਂ ਹੁਣ ਰਹਿ ਰਿਹਾ ਜਿੱਥੇ ਫੜਿਆ ਗਿਆ ਥਾੜਾ ਘਰਿੰਡਿਆ ਇਹ ਨਾਲੇ ਦੇ ਪਿੰਡ ਸੀਗੇ ਐਕਚੁਅਲੀ ਸੈਕਟਰ ਵੀ ਚੇਂਜ ਹੋ ਗਿਆ ਤੇ ਬੰਦੇ ਦੇ ਡਿਟੈਕਸ਼ਨ ਤੇ ਵੇਟ ਕਰ ਲੱਗਾ ਸਾਰੇ ਡਰੋਨ ਹਨ ਪਾਕਿਸਤਾਨ ਬੇਸ ਸਾਰਾ ਦੁਨਨੇ ਕੇਸਾਂ ਦੇ ਵਿੱਚ ਪਿਛਲੇ ਕੇਸਾਂ ਕਰਦੇ ਸੀ ਪਿਛਲੇ ਕੇਸਾਂ ਜਿਹੜਾ ਕਹਿੰਦੇ ਹਾਂ ਹਵਾਲਾ ਤੋ ਕ੍ਰੀਕਟ ਕਰਦੇ ਇਹ ਵੀ ਕਿ ਸੰਗਤ ਇਹ ਉਹ ਕਰ ਰਹੇ ਜਿਵੇਂ ਪਹਿਲਾਂ ਹੀ ਬੇਨਤੀ ਕੀਤੀ ਹੈ ਤੁਹਾਨੂੰ ਵੀ ਅਸੀਂ ਉਹ ਸਾਰੀ ਟ੍ਰਾਇਲ ਟ੍ਰੇਲ ਜਿਹੜੀ ਆ ਉਹ ਚੁੱਕੀ ਜਾਊਗੀ ਇਹ ਦੋ ਬੰਦੇ ਫੜੇ ਜਾਣੇ ਬਹੁਤ ਜ਼ਰੂਰੀ ਹੈ ਬਿਕੋਜ਼ ਬੇਸਿਕਲੀ ਗਰਾਊਂਡ ਤੇ ਕੰਮ ਐਗਜ਼ੀਕਿਊਟ ਇਹ ਕਰ ਰਹੇ ਸੀ ਮਾਸਟਰਮਾਈਂਡ ਉਹ ਦੋਨੋਂ ਬੰਦੇ ਦੇ ਹੁਣ ਤੇ ਅਸੀਂ ਕੰਮ ਕਰ ਰਹੇ ਹਾਂ ਥੈਂਕ ਯੂ